ਜੜੀ-ਬੂਟੀ ਦੇਣੀ ਤੈਨੂੰ ਚੰਗੀ ਤਰ੍ਹਾਂ ਘੋਲ ਕੇ। ਕੰਗਨਾ ਰਣੌਤ ਲਈ ਰਣਜੀਤ ਬਾਵੇ ਦੇ ਗਾਣੇ ਦੇ ਹਰਫ ਹੁਣ ਸੱਚੇ ਸਾਬਿਤ ਹੁੰਦੇ ਵਿਖਾਈ ਦੇ ਰਹੇ ਨੇ, ਕਿਉਂਕਿ ਕੰਗਨਾ ਨੂੰ ਕਾਨੂੰਨੀ ਜੜੀ-ਬੂਟੀ ਦਾ ਡੋਜ਼ ਦੇਣ ਦਾ ਪੂਰਾ ਪ੍ਰਬੰਧ ਕਰ ਲਿਆ ਗਿਆ ਹੈ। ਕਿਸਾਨ ਸੰਘਰਸ਼ ਨਿੱਤਰੀ 80 ਸਾਲਾ ਬਜ਼ੁਰਗ ਬੀਬੀ ਮਹਿੰਦਰ ਕੌਰ ਨੂੰ ਮਾੜੇ ਬੋਲ ਬੋਲਣ ਵਾਲੀ ਕੰਗਨਾ ਰਣੌਤ ਨੂੰ ਪੰਜਾਬ ਦੀਆਂ ਕਚਹਿਰੀਆਂ ਦੇ ਦਰਸ਼ਨ ਕਰਵਾਉਣ ਦਾ ਬੰਦੋਬਸਤ ਬਠਿੰਡਾ 'ਚ ਕੀਤਾ ਗਿਆ ਹੈ। ਜੀ ਹਾਂ, ਬਜ਼ੁਰਗ ਬੀਬੀ ਲਈ ਮਾੜੇ ਹਰਫਾਂ ਨੂੰ ਟਵੀਟ ਦੇ ਵਿੱਚ ਪਰੋਣ ਵਾਲੀ ਕੰਗਨਾ ਖਿਲਾਫ ਮਾਨਹਾਨੀ ਦਾ ਮੁਕੱਦਮਾ ਬਠਿੰਡਾ ਅਦਾਲਤ 'ਚ ਦਰਜ ਕਰਵਾ ਦਿੱਤਾ ਗਿਆ ਹੈ, ਜਿਸ ਦੀ ਸੁਣਵਾਈ 14 ਜਨਵਰੀ ਨੂੰ ਹੋਵੇਗੀ। ਵੈਸੇ ਤੁਹਾਨੂੰ ਯਾਦ ਹੋਵੇਗਾ ਕਿ ਆਪਣੀ ਅਗਿਆਨਤਾ ਦਾ ਪ੍ਰਗਟਾਵਾ ਕਰਦਿਆਂ ਕੰਗਨਾ ਰਣੌਤ ਨੇ ਬਠਿੰਡਾ ਦੇ ਪਿੰਡ ਬਹਾਦਰਗੜ੍ਹ ਜੰਡੀਆਂ ਦੀ ਬੀਬੀ ਮਹਿੰਦਰ ਕੌਰ ਨੂੰ ਸ਼ਾਹੀਨ ਬਾਗ ਦੀ ਬਜ਼ੁਰਗ ਬੀਬੀ ਬਿਲਕਸ ਬਾਨੋ ਦੱਸ ਕੇ ਆਖਿਆ ਸੀ ਕਿ ਅਜਿਹੀਆਂ ਬੀਬੀਆਂ 100-100 ਰੁਪਏ ਦੀ ਦਿਹਾੜੀ ਲੈ ਕੇ ਧਰਨਿਆਂ 'ਚ ਆ ਜਾਂਦੀਆਂ ਨੇ। ਇਸ ਤੋਂ ਬਾਅਦ ਰਣਜੀਤ ਬਾਵੇ ਨੇ ਕੰਗਨਾ ਨੂੰ ਆਪਣੇ ਇੱਕ ਵਿਸ਼ੇਸ਼ ਗਾਣੇ ਪੰਜਾਬ ਬੋਲਦਾ ਦੇ ਰਾਹੀਂ ਪਾਗਲ ਔਰਤ ਦੇ ਖਿਤਾਬ ਨਾਲ ਨਵਾਜ਼ਿਆ ਸੀ, ਜਦਕਿ ਗਾਇਕ ਦਲਜੀਤ ਦੋਸਾਂਝ ਨੇ ਤਾਂ ਟਵੀਟ ਦੀ ਝੜੀ ਲਗਾ ਕੇ ਕੰਗਨਾ ਨੂੰ ਚੰਗਾ ਸਬਕ ਵੀ ਸਿਖਾਇਆ। ਬੀਬੀ ਮਹਿੰਦਰ ਕੌਰ ਨੇ ਵੀ ਵੈਸੇ ਇਸ ਦਾ ਢੁਕਵਾਂ ਜਵਾਬ ਕੰਗਨਾ ਰਣੌਤ ਨੂੰ ਦਿੰਦਿਆਂ ਕਹਿ ਦਿੱਤਾ ਸੀ ਕਿ ਕੰਗਨਾ ਦਿਹਾੜੀ ਦੀ ਗੱਲ ਕਰਦੀ ਹੈ, ਜੇਕਰ ਕੰਗਨਾ ਪਿੰਡ 'ਚ ਆ ਕੇ ਖੇਤਾਂ ਦਾ ਨਰਮਾ ਚੁਗੇ ਤਾਂ ਉਸ ਨੂੰ 700 ਰੁਪਏ ਦਿਹਾੜੀ ਦਿੱਤੀ ਜਾਵੇਗੀ।
600 ਰੁਪਇਆ ਕੁਆਂਟਲ ਤੇ ਅਸੀਂ ਤਾਂ ਨਰਮਾ ਚੁਕਾਉਣੇ ਆ, ਉਹ ਆ ਕੇ ਚੁਗਦੇ ਮੇਰੇ, ਮੈਂ ਉਹਨੂੰ 700 ਦੇ ਦੂੰਗੀ। ਉਹ ਮੇਰੇ ਗਲਤ ਨਾ ਬੋਲੇ ਉਹ ਲੋਕ। ਕੰਗਣਾ ਉਹਦਾ ਨਾਂ ਕੀ ਹੈ? ਇਹੋ ਜਿਹਾ ਮੈਂ ਕੀ ਉਹਨੂੰ ਗੰਦੀ ਆਖਾਂ, ਖਲੋਬ ਕਰਦੀ ਕਿ 100-100 ਰੁਪਈਏ ਤੇ ਬੁੜੀਆਂ ਆਉਂਦੀਆਂ। ਮੇਰੇ ਤਾਂ ਖੇਤ 10 ਚੋਣੀਆਂ ਨਰਮਾ ਚੁਗਦੀਆਂ, 600 ਰੁਪਇਆ ਕੁਆਂਟਲ ਤੇ ਅਸੀਂ ਤਾਂ ਨਰਮਾ ਚੁਕਾਉਣੇ ਆ, ਉਹ ਆ ਕੇ ਚੁਗਦੇ ਮੇਰੇ, ਮੈਂ ਉਹਨੂੰ 700 ਦੇ ਦੂੰਗੀ। ਉਹ ਮੇਰੇ ਗਲਤ ਨਾ ਬੋਲੇ, ਉਹ ਲੋਕਾਂ ਨੂੰ 100 ਰੁਪਇਆ ਵੱਧ ਦੇਊਂਗੀ ਤੇ ਮੈਨੂੰ ਆਦੀ ਦਿਹਾੜੀ ਕਰਦੀ ਫਿਰਦੀ ਹੈ। ਮੈਂ ਤਾਂ ਆਪਦੇ ਕੰਮਾਂ 'ਚ ਨਹੀਂ ਪੂਰੀ ਆਉਂਦੀ। ਮੇਰੇ 10 ਪਸ਼ੂ, ਮੈਂ ਉਹਨਾਂ ਨੂੰ ਨੀਰਾ ਹੀ ਪਾ ਦਿੰਦੀ ਹਾਂ ਤੇ ਮੇਰੇ ਦਿਹਾੜੀਏ ਜਾਂਦਿਆਂ ਨੂੰ ਚਾਹ ਵੀ ਕਰਕੇ ਫੜਾ ਕੇ ਆਉਣੀ ਆ ਤੇ ਕੰਮਾਂ 'ਚ ਨਹੀਂ ਪੂਰੀ, ਮੈਂ 100-100 ਪਿੱਛੇ ਜਾਂਦੀ ਹਾਂ।
ਤਾਂ ਕੰਗਨਾ ਰਣੌਤ ਪਿੰਡ 'ਚ ਤਾਂ ਨਹੀਂ ਆਈ, ਪਰ ਹੁਣ ਅਦਾਲਤ ਵੱਲੋਂ ਸੰਮਣ ਜਾਵੇਗਾ ਤਾਂ ਕੰਗਨਾ ਨੂੰ ਕਚਹਿਰੀ ਤਾਂ ਆਉਣਾ ਹੀ ਪਵੇਗਾ, ਕਿਉਂਕਿ ਧਾਰਾ 499 ਤੇ ਧਾਰਾ 500 ਦੀ ਸ਼ਿਕਾਇਤ ਦੇ ਆਧਾਰ ਤੇ ਮੁਕੱਦਮਾ ਦਰਜ ਹੋਇਆ ਹੈ। ਪਰਿਵਾਰ ਨੂੰ ਅਤੇ ਬੀਬੀ ਮਹਿੰਦਰ ਕੌਰ ਦੇ ਵਕੀਲ ਨੂੰ ਆਸ ਹੈ ਕਿ ਕੰਗਨਾ ਖਿਲਾਫ ਕਾਨੂੰਨੀ ਜੰਗ ਉਹ ਜ਼ਰੂਰ ਜਿੱਤਣਗੇ।
ਮੇਰੀਆਂ ਦੋ ਧੀਆਂ, ਦੋਹਤੀ ਨੇ, ਦੋਹਤਿਆਂ ਨੇ ਆਖਿਆ ਵੀ ਨਾਨੀ ਨੇ ਆਹ ਕੰਮ ਕੀਤਾ, ਚੰਗਾ ਨਹੀਂ ਕੰਮ ਕੀਤਾ, ਸਾਨੂੰ ਬੱਚੇ ਸਕੂਲਾਂ 'ਚ ਪੁੱਛਦੇ ਆ, ਤੁਹਾਡੀ ਨਾਨੀ ਦਿਹਾੜੀ 'ਤੇ ਜਾਂਦੀ ਹੁੰਦੀ ਹੈ। ਅਤੇ ਸਾਰੇ ਰਿਸ਼ਤੇਦਾਰਾਂ ਨੇ ਸਾਨੂੰ ਸ਼ਰਮ ਦਿੱਤੀ ਅਤੇ ਜਵਾਈ ਭਾਈਆਂ ਨੇ ਵੀ ਮੂੰਹ ਵਿਖਾਉਣ ਨੂੰ ਨਹੀਂ ਰਹੇ। ਜੇ ਕੋਈ ਪੁੱਛਦੇ ਸੀ ਵੀ ਆਹ ਤੁਹਾਡੀ ਮਾਤਾ ਦੀ ਫੋਟੋ ਆਈ ਜਾਂ ਸੱਸ ਦੀ ਫੋਟੋ ਆਈ ਹੈ, ਤਾਂ ਸ਼ਰਮਿੰਦਗੀ ਮੰਨਦੇ ਸੀ। ਉਹਦੀ ਖਾਤਰ ਅਸੀਂ ਮਾਣਹਾਨੀ ਦਾ 4 ਦਸੰਬਰ ਨੂੰ ਕਿ ਆ ਦਸੰਬਰ 4 ਜਨਵਰੀ ਨੂੰ ਕੇਸ ਕੀਤਾ ਮਾਣ ਦਾ। ਜੋ ਸਰਕਾਰ ਸਾਨੂੰ ਜੈਸਾ ਫੈਸਲਾ ਦੇਣਗੇ, ਸਾਨੂੰ ਮਨਜ਼ੂਰ ਹੈ।
ਕੰਗਨਾ ਰਣੌਤ ਦੀ ਟਵੀਟ ਨਾਲ ਇਹਨਾਂ ਦੀ ਇਮੇਜ ਤੇ ਬਹੁਤ ਜ਼ਿਆਦਾ ਅਸਰ ਪਿਆ ਹੈਗਾ ਤੇ ਕਾਫੀ ਡਿਫੇਮ ਕੀਤਾ ਇਹਨਾਂ ਨੂੰ, ਜਿਨ੍ਹਾਂ ਕਰਕੇ ਇਹਨਾਂ ਦੀ ਆਪਦੇ ਪਿੰਡ 'ਚ, ਆਪਦੇ ਰਿਸ਼ਤੇਦਾਰਾਂ 'ਚ ਰੈਪੂਟੇਸ਼ਨ ਤੇ ਕਾਫੀ ਜ਼ਿਆਦਾ ਅਸਰ ਪਿਆ ਹੈਗਾ। ਉਹਦੇ ਅਗੇਂਸਟ ਅਸੀਂ 499 500 IPC ਦੀ ਕੰਪਲੇਂਟ ਫਾਈਲ ਕੀਤੀ ਹੈ, ਜੋ JMIC ਦੀ ਕੋਰਟ 'ਚ 11/1 ਤੇ ਪੈਂਡਿੰਗ ਹੈ ਜੀ। ਉਹਦੇ ਵਿੱਚ ਅਸੀਂ ਐਵੀਡੈਂਸ ਦੀ ਦੇਵਾਂਗੇ, ਫਿਰ ਅੱਗੇ ਕੋਰਟ ਜਿਵੇਂ ਕਰਦੀ ਹੈਗੀ ਫਿਰ ਸਾਨੂੰ ਮਨਜ਼ੂਰ ਹੋਊਗਾ।
ਤਾਂ ਕੇਸ ਦਰਜ ਕਰਵਾ ਦਿੱਤਾ ਗਿਆ ਹੈ ਤੇ ਕੰਗਨਾ ਖਿਲਾਫ ਕਾਨੂੰਨੀ ਸ਼ਿਕੰਜਾ ਕਦੋਂ ਕੱਸੇਗਾ, ਇਸ ਦਾ ਇੰਤਜ਼ਾਰ ਰਹੇਗਾ। ਵੈਸੇ ਕੰਗਨਾ ਦਾ ਜਿੰਨਾ ਵਿਰੋਧ ਪੰਜਾਬ ਦੇ ਅੰਦਰ ਹੋ ਰਿਹਾ ਹੈ, ਮੁਸ਼ਕਿਲ ਹੀ ਲੱਗਦਾ ਹੈ ਕਿ ਉਹ ਆਪਣੀ ਲਾਵ ਲਸ਼ਕਰ ਵਾਲੀ ਸਿਕਿਉਰਿਟੀ ਤੋਂ ਬਿਨਾਂ ਪੰਜਾਬ ਅੰਦਰ ਦਾਖਲ ਹੋ ਸਕੇ। ਖੈਰ, ਪ੍ਰਮਾਤਮਾ ਅਜਿਹੀ ਬਾਲੀਵੁੱਡ ਸੁੰਦਰੀਆਂ ਨੂੰ ਸ਼ਕਲ ਦੇ ਨਾਲ-ਨਾਲ ਥੋੜੀ ਅਕਲ ਵੀ ਬਖਸ਼ੇ, ਇਹੀ ਅਰਦਾਸ ਕੀਤੀ ਜਾ ਸਕਦੀ ਹੈ। ਬਠਿੰਡਾ ਤੋਂ ਜੁਗਨੂ ਸ਼ਰਮਾ ਦੇ ਨਾਲ ਬਿਊਰੋ ਰਿਪੋਰਟ, PTC news.